ਖਿਆਲ ਕਰਨਾ ਇਹ ਗੱਲ ਦਾ, ਜਦੋਂ ਤੱਕ ਸਾਡੇ ਸਵਾਸ ਚੱਲਦੇ ਨੇ ਉਸ ਵੇਲੇ ਤੱਕ ਮੇਰ ਤੇਰ ਹੈ, ਆ ਮੇਰਾ ਹੈ, ਆ ਤੇਰਾ ਹੈ, ਲੜਾਈਆਂ ਝਗੜੇ ਨੇ, ਈਰਖਾ ਆਦਿ ਹੈ। ਜਦੋਂ ਤੱਕ ਬੰਦੇ ਦੇ ਸਵਾਸ ਚੱਲਦੇ ਨੇ ਉਸ ਵੇਲੇ ਤੱਕ ਇਹ ਸਭ ਕੁਝ ਹੈ। ਬੰਦਾ ਬੰਦੇ ਨਾਲ ਈਰਖਾ ਰੱਖਦਾ ਹੈ, ਆਹ ਚੀਜ਼ ਮੇਰੀ ਹੈ, ਆਹ ਤੇਰੀ ਹੈ, ਆਹ ਸਾਡੀ ਹੈ, ਆਹ ਤੁਹਾਡੀ ਹੈ। ਇਹ ਉਸ ਵੇਲੇ ਤੱਕ ਹੀ ਚੱਲਦਾ ਜਦੋਂ ਤੱਕ ਸਾਹ ਚੱਲਦਾ। ਜੇ ਦਿਨ ਸਵਾਸ ਮੁੱਕ ਗਏ ਸਾਡੇ ਨਾ, ਇਹ ਮੇਰ ਤੇਰ ਖਤਮ ਹੋ ਜਾਣਾ। ਕੀ ਮੇਰਾ ਹੈ ਕੀ ਤੇਰਾ, ਸਭ ਮੁੱਕ ਜਾਣਾ, ਇਹ ਨਹੀਂ ਰਹਿਣਾ, ਸਭ ਕੁਝ ਨਾਲ ਹੀ ਮਿਟ ਜਾਣਾ ਸਾਡੇ। ਪਰ ਜਦੋਂ ਤੱਕ ਸਾਹ ਚੱਲਦੇ ਨੇ ਬੰਦੇ ਦੇ, ਉਸ ਵੇਲੇ ਤੱਕ ਇਹ ਬੰਦਾ ਮੇਰ ਤੇਰ 'ਚ ਪਿਆ ਹੋਇਆ, ਇਹ ਮੇਰਾ ਹੈ, ਇਹ ਤੇਰਾ ਹੈ, ਇਹ ਸਾਡਾ ਹੈ, ਇਹ ਤੁਹਾਡਾ ਹੈ। ਇਸ ਕਰਕੇ ਬਾਣੀ ਇਹ ਕਹਿੰਦੀ ਹੈ, ਕਹਿੰਦੀ ਐ ਬੰਦਿਆ, ਇੱਕ ਗੱਲ ਦਾ ਖਿਆਲ ਕਰ ਕਿ ਜੇ ਮਰਨ ਤੋਂ ਪਿੱਛੋਂ ਇਹ ਕੰਮ ਹੋਣਾ ਹੈ, ਫਿਰ ਜਿਉਂਦਿਆਂ ਵੀ ਇਸ ਗੱਲ ਨੂੰ ਸਮਝਿਆ ਕਰਕੇ ਭਾਈ ਕੁਝ ਵੀ ਮੇਰਾ ਨਹੀਂ, ਕੁਝ ਵੀ ਕਿਸੇ ਦਾ ਹੈ। ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਬਰ ਪੰਖ ਬਸੇਰਾ। ਮਹਾਰਾਜ ਭਗਤ ਰਵਿਦਾਸ ਜੀ ਕਹਿੰਦੇ, ਪ੍ਰਾਣੀ ਕੀ ਮੇਰਾ ਕੀ ਤੇਰਾ ਹੈ, ਕੁਝ ਮੇਰ ਤੇਰ ਨਹੀਂ ਹੈ। ਜਿਉਂਦੇ ਇਸ ਗੱਲਾਂ ਨੂੰ ਮਨ ਚੋਂ ਵਿਸਾਰ ਦੇ, ਈਰਖਾ ਮੁੱਕ ਜਾਏਗੀ, ਅਪਣੱਤ ਮੁੱਕ ਜਾਏਗੀ, ਇਹ ਚੀਜ਼ਾਂ ਖਤਮ ਕਰ ਜਿਉਂਦੇ ਜੀ। ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਐ ਪ੍ਰਾਣੀ ਕੀ ਮੇਰਾ ਕੀ ਤੇਰਾ ਹੈ, ਜੈਸੇ ਤਰਬਰ ਪੰਖ ਬਸੇਰਾ। ਅਸੀਂ ਤਾਂ ਸੰਸਾਰ 'ਚ ਇਸ ਤਰ੍ਹਾਂ ਆਏ ਹੋਏ ਹਾਂ ਜਿਸ ਤਰ੍ਹਾਂ ਇੱਕ ਪੰਛੀ ਰਾਤ ਪੈਣ ਨਾਲ ਦਰਖਤ ਤੇ ਬਹਿੰਦਾ ਹੈ ਤੇ ਦਿਨ ਚੜ੍ਹਦੇ ਨਾਲ ਉੱਥੋਂ ਉਡਾਰੀ ਮਾਰ ਜਾਂਦਾ। ਇਸੇ ਤਰ੍ਹਾਂ ਦਾ ਕਰਮ ਹੈ ਸਾਡਾ ਮਹਾਰਾਜ।